ਉਹਨਾਂ ਦੀਆਂ ਰਹਿੰਦੀਆਂ ਨੇ ਜਿਹੜੇ ਕੁਝ ਦੇਸ਼, ਕੌਮ, ਧਰਮ ਤੋਂ ਕਰਕੇ ਜਾਂਦੇ ਨੇ। ਮੈਂ ਉਸ ਸੂਰਬੀਰ ਯੋਧੇ ਦੀ ਦਾਸਤਾਨ ਆਪ ਜੀ ਨਾਲ ਸਾਂਝੀ ਕਰਨ ਲੱਗਾ, ਜਿਸ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਹੋਇਆ। ਉੱਨੀ ਸੌ ਚਾਰ ਵਿੱਚ ਇਸ ਬੱਚੇ ਦੀ ਮਾਂ ਮਰ ਜਾਂਦੀ ਹੈ। ਉੱਨੀ ਸੌ ਸੱਤ ਵਿੱਚ ਇਹਨਾਂ ਦੋ ਬੱਚਿਆਂ ਨੂੰ ਉਂਗਲ ਲਾ ਕੇ ਪਟਿਆਲੇ ਦੇ ਨੇੜਿਓਂ ਇਹਨਾਂ ਦਾ ਬਾਪ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲੈ ਕੇ ਆਇਆ। ਇਸ ਧਰਤੀ ਤੇ ਸਰਦਾਰ ਬਿਮਾਰ ਹੋਇਆ। ਉੱਨੀ ਸੌ ਸੱਤ ਵਿੱਚ ਸਰਦਾਰ ਦੀ ਮੌਤ ਹੁੰਦੀ ਹੈ। ਚੌਵੀ ਅਕਤੂਬਰ ਉੱਨੀ ਸੌ ਸੱਤ ਨੂੰ ਇਹ ਬੱਚੇ ਸੈਂਟਰ ਯਤੀਮਖਾਨੇ ਵਿੱਚ ਭਰਤੀ ਹੁੰਦੇ ਨੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ ਵਿਸਾਖੀ ਦਾ ਦਿਨ ਆਇਆ। ਸੰਸਾਰ ਦੀ ਧਰਤੀ ਤੇ ਕੋਈ ਐਸੀ ਵਾਰਤਾ ਤੁਸੀਂ ਸਰਵਣ ਨਹੀਂ ਕੀਤੀ ਹੋਏਗੀ ਕਿ ਨਿਹੱਥੇ ਲੋਕਾਂ ਤੇ ਜੱਲਿਆਂ ਵਾਲੇ ਬਾਗ ਵਿੱਚ ਬੈਠੇ ਆਪਣੇ ਲੀਡਰਾਂ ਦੇ ਵਿਚਾਰ ਸੁਣਨ ਵਾਸਤੇ ਗਏ ਲੋਕ, ਉਹਨਾਂ ਨਿਹੱਥੇ ਲੋਕਾਂ ਤੇ ਵਕਤ ਦੀ ਹਕੂਮਤ ਦਾ ਇੱਕ ਬੰਦਾ, ਜਿਹਨੂੰ ਰੈਜੀਨੈਲਡ ਡਾਇਰ ਆਖਦੇ ਆ, ਬੈਠੇ ਹੋਏ ਨਿਹੱਥੇ ਲੋਕਾਂ ਤੇ ਵਕਤ ਦੀ ਹਕੂਮਤ ਨੇ ਜਿਹੜਾ ਜ਼ੁਲਮ ਢਾਇਆ, ਉਸ ਵਕਤ ਦੀ ਵਾਰਤਾ gurdev Singh Ladha munda, ਭਾਈ ਬਲਵਿੰਦਰ ਸਿੰਘ, ਜਸਪਾਲ ਸਿੰਘ ਪੇਸ਼ ਕਰ ਰਹੇ ਨੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਦਿਨ ਹੈ। ਸਰਵਣ ਕਰੋ ਨਿਹੱਥੇ ਲੋਕਾਂ ਤੇ ਵਕਤ ਦੀ ਹਕੂਮਤ ਨੇ ਜ਼ੁਲਮ ਕਿਵੇਂ ਢਾਇਆ।
ਹੋ ਸੰਗਤਾਂ ਆਈਆਂ ਇਕੱਠੀਆਂ ਸੀ ਸਤਿਗੁਰ ਦੇ ਦਰਬਾਰ, ਉਹ ਕਈ ਚਾਹੁੰਦੇ ਜਲਸਾ ਵੇਖਣਾ।
ਓ ਚਾਹੁੰਦੇ ਜਲਸਾ ਵੇਖਣਾ ਸੀ ਜੋ ਆਏ ਮੰਜ਼ਲਾਂ ਮਾਰ ਦੇਣਾ, ਭਾਸ਼ਣ ਇੱਥੇ ਲੀਡਰਾਂ
ਦੇਣਾ ਭਾਸ਼ਣ ਇੱਥੇ ਲੀਡਰਾਂ, ਝੱਟ ਸੁਣਨ ਨੂੰ ਹੋਏ ਤਿਆਰ, ਘੰਟੀ ਪਲਾਂ ਦੇ ਅੰਦਰ ਖੜਕ ਗਈ।
ਓ ਪਲਾਂ ਦੇ ਅੰਦਰ ਖੜਕ ਗਈ, ਦਿੱਤੀ ਮੀਟ ਕਿਚਨ ਨੂੰ ਤਾਰ, ਇੱਥੇ ਜਲਸਾ ਹੋਣ ਨਹੀਂ ਦੇਵਣਾ।
ਇੱਥੇ ਜਲਸਾ ਹੋਣ ਨੀ ਦੇਵਣਾ, ਹੋ ਜੋ ਤੁਸੀਂ ਡਾਇਰ ਹੁਸ਼ਿਆਰ, ਪੁੰਨ ਸੁੱਟੋ ਵਾਂਗੂ ਦਾਣਿਆ।
ਓ ਸੁੱਟੋ ਵਾਂਗੂ ਦਾਣਿਆ, ਕੋਈ ਕਰਨ ਮਾੜੀ ਕਾਰ, ਝੱਟ ਗੰਨ ਮਸ਼ੀਨਾਂ ਬੀੜ ਕੇ।
ਝੱਟ ਗੰਨ ਮਸ਼ੀਨਾਂ ਬੀੜ ਕੇ ਦਿੱਤੇ ਕਈ ਬੇਦੋਚੇ ਰਾੜ, ਗੰਨ ਮਸ਼ੀਨਾਂ ਬੀੜ ਕੇ ਦਿੱਤੇ ਕਈ ਬੇਦੋਚੇ ਰਾੜ, ਇੱਥੇ ਕਈ ਨਿਹੱਥੇ ਮਰ ਗਏ।
ਓ ਕਈ ਨਾ ਹੱਥੇ ਮਰ ਗਏ, ਨਾ ਲਈ ਕਿਸੇ ਕਿਸੇ ਦੀ ਸਾਰ, ਮਰ ਗਏ ਕਈ ਮਾਵਾਂ ਦੇ ਲਾਡਲੇ।
ਮਰ ਗਏ ਕਈ ਮਾਵਾਂ ਦੇ ਲਾਡਲੇ, ਮਾਪੇ ਰੋਂਦੇ ਭੁੱਬਾਂ ਮਾਰ, ਓ ਇੱਕ ਰੋਵੇ ਨਾਰ ਜਵਾਨ ਦੀ।
ਓ ਰੋਵੇ ਨਾਰ ਜਵਾਨ ਦੀ, ਚੂੜਾ ਭੰਤਾ ਵਾਲ ਖਲਾਰ, ਰੋਵੇ ਭੈਣ ਪਿਆਰੇ ਵੀਰ ਨੂੰ।
ਓ ਰੋਵੇ ਭੈਣ ਪਿਆਰੇ ਵੀਰ ਨੂੰ।
ਰੋਵੇ ਭੈਣ ਪਿਆਰੇ ਵੀਰ ਨੂੰ, ਕਹਿੰਦੀ ਉਜੜ ਗਿਆ ਸੰਸਾਰ, ਰੋ ਰੋ ਬਾਬਲ ਅੰਨਾ ਹੋ ਜਾਊ।
ਓ ਬਾਬਲ ਅੰਨਾ ਹੋ ਜਾਊ, ਤਾਕੇ ਵਿਧਵਾ ਤੇਰੀ ਨਾਰ, ਬੇੜੀ ਡੁੱਬ ਗਈ ਮੰਝ ਧਾਰ ਚ।
ਬੇੜੀ ਡੁੱਬ ਗਈ ਮੰਝ ਧਾਰ ਚ, ਕਿਤੇ ਲਾ ਜਾਇਆ ਕੇ ਪਾਰ, ਰੰਡੀਆਂ ਹੋਈਆਂ ਕਈ ਸੁਹਾਗਣਾ।
ਓ ਹੋਈਆਂ ਕਈ ਸੁਹਾਗਣਾ, ਦਿੱਤੇ ਕੰਤ ਜਨਾ ਦੇ ਮਾਰ, ਪਈਆਂ ਲਾਸ਼ਾਂ ਰੋਲਣ ਖਸਮੀਆਂ।
ਪਈਆਂ ਲਾਸ਼ਾਂ ਰੁਲਣ ਖਸਮੀਆਂ, ਤੱਕੀਆਂ ਲਹੂ ਮਿੱਝ ਵਿਚਕਾਰ, ਬੰਦਾ ਇੱਕ ਵੀ ਜਿਉਂਦਾ ਜਾਏ ਨਾ।
ਓ ਇੱਕ ਵੀ ਜਿਉਂਦਾ ਜਾਏ ਨਾ, ਸਭ ਇੱਥੇ ਦੇਣੇ ਮਾਰ, ਦਿੱਤਾ ਹੁਕਮ ਸੀ ਜਨਰਲ ਡਾਇਰ ਨੇ।
ਦਿੱਤਾ ਹੁਕਮ ਸੀ ਜਨਰਲ ਡਾਇਰ ਨੇ, ਖਾ ਦਿਲ ਆਪਣੇ ਵਿੱਚ ਖਾਰ, ਹੋ ਜੋ ਮੰਗਦੇ ਫਿਰਨ ਆਜ਼ਾਦੀਆਂ।
ਓ ਮੰਗਦੇ ਫਿਰਨ ਆਜ਼ਾਦੀਆਂ, ਜੋ ਮੌਤ ਦੇ ਘਾਟ ਉਤਾਰ, ਮਰ ਗਏ ਹਿੰਦੂ ਮੁਸਲਮ ਸਿੱਖ ਵੀ।
ਮਰ ਗਏ ਹਿੰਦੂ ਮੁਸਲਮ ਸਿੱਖ ਵੀ, ਤੇ ਕਈ ਅਸੂ ਦੇ ਯਾਰ, ਹੋਇਆ ਪਾਪ ਪਵਿੱਤਰ ਧਰਤ ਤੇ।
ਓ ਪਾਪ ਪਵਿੱਤਰ ਧਰਤ ਤੇ, ਲਿਖ ਦੂ ਕਲਾਨੌਰੀਆ ਵਾਰ, ਹੋਇਆ ਪਾਪ ਪਵਿੱਤਰ ਧਰਤ ਤੇ।
ਪਾਪ ਪਵਿੱਤਰ ਧਰਤ ਤੇ।